ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਆਏ ਸੀ ਇਹ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਮੈਂ ਸੋਚਿਆ ਕਿ ਚਲੋ ਅੱਜ ਮੈਂ ਤਾਂ ਇੱਥੇ ਜਾਂਦੀ ਹਾਂ, ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਈਏ। ਇਹ ਹੈਗਾ ਇੱਥੇ ਜਦੋਂ ਅਸੀਂ ਐਂਟਰੈਂਸ ਕਰਦੇ ਹਾਂ, ਪਾਣੀ ਇੱਥੇ ਮਿਲਦਾ, ਇੱਥੇ ਠੰਡਾ ਪਾਣੀ ਹੁੰਦਾ ਬਿਲਕੁਲ। ਫਿਰ ਥੋੜ੍ਹਾ ਜਿਹਾ ਅੱਗੇ ਆਉਂਦੇ ਹਾਂ, ਦੋ ਦੁਕਾਨਾਂ ਬਣੀਆਂ ਹੋਈਆਂ, ਇੱਕ ਵਿੱਚ ਬੱਚਿਆਂ ਦੇ ਟੋਇਜ਼ ਵਗੈਰਾ ਜਾਂ ਰੁਮਾਲ ਜਿਨ੍ਹਾਂ ਨੇ ਖਰੀਦਣੇ ਹੁੰਦੇ ਆ ਉਹ ਆ, ਨਾਲ ਬੇਕਰੀ ਸ਼ੋਪ ਹੈ। ਉਸ ਤੋਂ ਬਾਅਦ ਜਦੋਂ ਅਸੀਂ ਸਿੱਧਾ ਅੱਗੇ ਜਾਂਦੇ ਹਾਂ, ਅੱਗੇ ਆ ਜਾਂਦਾ ਆਪਣਾ ਜੋੜਾ ਘਰ। ਇੱਥੇ ਜੋੜੇ ਵਗੈਰਾ ਮੈਂ ਆਪਣੇ ਰਿਮੂਵ ਕੀਤੇ, ਮੈਂ ਸੌਕਸ ਪਾ ਕੇ ਆਈ ਸੀਗੀ ਕਿਉਂਕਿ ਅੱਜ ਧੁੱਪ ਬਹੁਤ ਸੀਗੀ ਔਰ ਮੇਰੇ ਮਨ ਨੂੰ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਕਿ ਮੈਂ ਗੁਰਦੁਆਰੇ ਜਾਵਾਂ। ਮੈਂ ਸੋਚਿਆ ਚਲੋ ਅੱਜ ਗੁਰਦੁਆਰੇ ਜਾਂਦੇ ਹਾਂ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਫਿਰ ਮੈਂ ਜੁੱਤੇ ਆਪਣੇ ਇੱਥੇ ਜਮ੍ਹਾਂ ਕਰਾ ਤੇ ਸੀਗੇ, ਟੋਕਨ ਲਿਆ। ਟੋਕਨ ਬਈ ਸਾਂਭ ਕੇ ਰੱਖਣਾ ਪੈਂਦਾ, ਜੇ ਗੁੰਮ ਗਿਆ ਤਾਂ ਚੱਪਲਾਂ ਦੀ ਆਪਣੀ ਗਰੰਟੀ ਨਹੀਂ ਹੈਗੀ। ਫਿਰ ਆਪਾਂ ਹੱਥ ਵਗੈਰਾ ਧੋਤੇ, ਹੱਥ ਧੋ ਕੇ ਫਿਰ ਆਹ ਸਾਹਮਣੇ ਟੂਟੀਆਂ ਲੱਗੀਆਂ ਹੋਈਆਂ, ਇੱਥੇ ਹੱਥ ਧੋਤੇ ਆਪਾਂ, ਪੈਰ ਧੋਤੇ, ਇਸ਼ਨਾਨ ਸਾਹਿਬ ਤੇ ਮੱਥਾ ਟੇਕਿਆ। ਫਿਰ ਆਪਾਂ ਚੱਲਦੇ ਹਾਂ ਉੱਪਰ। ਗਾਇਜ਼, ਇਸ ਗੁਰਦੁਆਰੇ ਦੇ ਵਿੱਚ ਮੈਂ ਜਦੋਂ 5 ਸਾਲ ਦੀ ਸੀ ਨਾ, ਉਦੋਂ ਤੋਂ ਮੈਂ ਆਉਂਦੀ ਹਾਂ ਔਰ ਇੱਥੇ ਗੁਰਦੁਆਰੇ ਨਾਲ ਮੇਰੀਆਂ ਇੰਨੀਆਂ ਕੁ ਜ਼ਿਆਦਾ ਵਿਸ਼ਵਾਸ ਜੁੜਿਆ ਹੋਇਆ ਨਾ ਕਿ ਮੈਨੂੰ ਹੋਰ ਕਿਤੇ ਜਾ ਕੇ ਚੈਨ ਹੀ ਨਹੀਂ ਆਉਂਦਾ ਕਿ ਮੈਂ ਇੱਥੇ ਆਉਂਦੀ ਹਾਂ। ਆਹ ਬਿਲਕੁਲ ਗੁਰਦੁਆਰੇ ਦਾ ਐਂਟਰੈਂਸ ਆ ਜਿੱਥੇ ਬਾਬਾ ਜੀ ਦਾ ਸਰੂਪ ਪਿਆ ਹੋਇਆ ਔਰ ਬਿਲਕੁਲ ਇਹਦੇ ਲੈਫਟ ਹੈਂਡ 'ਤੇ ਦੇਗ ਪ੍ਰਸ਼ਾਦ ਮਿਲਦਾ, ਜਿਹੜਾ ਅਸੀਂ ਪ੍ਰਸ਼ਾਦ ਅੰਦਰ ਚੜਾਉਣਾ ਹੁੰਦਾ ਉਹ ਮਿਲਦਾ ਆ। ਅਤੇ ਇੱਥੇ 5 ਸਾਲ ਤੋਂ ਮੈਂ ਆ ਰਹੀ ਹਾਂ, ਹੁਣ ਮੇਰਾ ਵਿਆਹ ਹੋ ਗਿਆ, ਹੁਣ ਮੇਰੇ ਹਿਸਾਬ ਨਾਲ ਮੈਂ 30, 31, 32 ਸਾਲ ਦੀ ਹੈਗੀ ਹਾਂ ਅਤੇ ਹੁਣ ਵੀ ਮੈਂ ਇੱਥੇ ਹੀ ਆਉਂਦੀ ਹਾਂ ਕਿਉਂਕਿ ਮੇਰਾ ਮਨ ਇੱਥੇ ਆ ਕੇ ਹੀ ਟਿਕਦਾ, ਇੱਥੇ ਹੀ ਬਾਬਾ ਜੀ ਕੋਲੋਂ ਮੈਨੂੰ ਸਭ ਕੁਛ ਮਿਲਿਆ ਵਾ। ਔਰ ਅੱਜ ਵੀ ਮੈਂ ਭਾਵੁਕ ਹੋ ਜਾਂਦੀ ਹਾਂ ਇੱਥੇ ਦੀਆਂ ਗੱਲਾਂ ਸੋਚ ਕੇ ਔਰ ਇੱਥੇ ਜਾ ਕੇ। ਇੱਥੇ ਜਾ ਕੇ ਮੇਰਾ ਮਨ ਇੰਨਾ ਕੁ ਜ਼ਿਆਦਾ ਸ਼ਾਂਤ ਔਰ ਸੰਤੁਸ਼ਟ ਹੁੰਦਾ ਨਾ, ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੀ। ਤੁਸੀਂ ਵੀ ਇੱਕ ਵਾਰੀ ਆ ਕੇ ਇੱਥੇ ਦੇਖੋ, ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੂਗੀ, ਮਨ ਨੂੰ ਸਕੂਨ ਮਿਲੂਗਾ। ਕਹਿੰਦੇ ਇਹ ਗੁਰਦੁਆਰਾ ਬਣਿਆ ਹੀ ਇਸੇ ਲਈ ਹੈ ਕਿ ਇੱਥੇ ਸਾਰਿਆਂ ਦੇ ਦੁੱਖ ਦੂਰ ਕਰਦਾ ਵਾ ਵਾਹਿਗੁਰੂ। ਬਾਬਾ ਜੀ ਦਾ ਇੱਥੇ ਦਿਨ ਰਾਤ ਪਾਠ ਚੱਲਦਾ ਆ। ਅਤੇ ਇਸ ਤੋਂ ਬਾਅਦ ਮੈਂ ਇੱਥੇ ਬੈਠ ਕੇ ਅੱਧਾ ਪੌਣਾ ਘੰਟਾ ਬਾਬਾ ਜੀ ਦੇ ਕੀਰਤਨ ਸੁਣਿਆ। ਕੀਰਤਨ ਨਾਲ ਇੰਨਾ ਕੁ ਮਨ ਨੂੰ ਸਕੂਨ ਮਿਲਦਾ ਨਾ, ਬਹੁਤ ਹੀ ਜ਼ਿਆਦਾ। ਫਿਰ ਆਹ ਇੱਥੋਂ ਦੀ ਫਿਰ ਆਪਾਂ ਬਾਹਰ ਆ ਗਏ। ਬਾਹਰ ਆ ਕੇ ਇੱਥੋਂ ਦੀ ਪ੍ਰਸ਼ਾਦ ਲਿਆ ਆਪਾਂ, ਜਿਹੜਾ ਆਪਾਂ ਨੂੰ ਖਾਣਾ ਹੁੰਦਾ ਆਪਾਂ ਬਾਅਦ 'ਚ, ਉਹ ਪ੍ਰਸ਼ਾਦ ਲਿਆ। ਇਹ ਬਿਲਕੁਲ ਸਾਹਮਣੇ ਉਹ ਟੂਟੀਆਂ ਲੱਗੀਆਂ ਹੋਈਆਂ। ਕਹਿੰਦੇ ਇੱਥੇ ਬਾਬਾ ਜੀ ਨੇ ਨਾ ਆਪਣਾ ਇੱਕ ਉਹ ਬਣਾਇਆ ਸੀਗਾ ਪਾਣੀ ਦਾ, ਤੀਰ ਜਿਹਾ ਮਾਰ ਕੇ ਪਾਣੀ ਕੱਢਿਆ ਸੀ। ਪਹਿਲਾਂ ਇੱਥੇ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਨਲਕਾ ਲੱਗਾ ਹੋਇਆ ਸੀ, ਹੁਣ ਇੱਥੇ ਟੂਟੀਆਂ ਲੱਗ ਗਈਆਂ ਨੇ। ਫਿਰ ਉਸ ਤੋਂ ਬਾਅਦ ਮੈਂ ਜਲ ਪੀਤਾ, ਜਲ ਦਾ ਛੱਟਾ ਲਿਆ, ਨੀਚੇ ਆ ਗਏ। ਨੀਚੇ ਆ ਕੇ ਇਹ ਹੈਗਾ ਇੱਧਰਲੇ ਪਾਸੇ ਲੈਫਟ ਹੈਂਡ ਲੰਗਰ ਘਰ ਦਾ ਰਸਤਾ। ਮੈਂ ਆਈ ਸੀ ਸਵੇਰੇ, ਲੰਗਰ ਦਾ ਟਾਈਮ ਨਹੀਂ ਸੀ, ਵੈਸੇ ਵੀ ਮੈਨੂੰ ਭੁੱਖ ਨਹੀਂ ਸੀ, ਇਸ ਲਈ ਮੈਂ ਲੰਗਰ ਨਹੀਂ ਛਕਿਆ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਬਾਹਰਲੇ ਪਾਸੇ। ਲੰਗਰ ਘਰ ਤੋਂ ਬਿਲਕੁਲ ਜਦੋਂ ਆਪਾਂ ਇੱਧਰ ਰਾਈਟ ਟਰਨ ਕਰਦੇ ਹਾਂ, ਉਹ ਸਾਡਾ ਐਗਜ਼ਿਟ ਹੋ ਜਾਂਦਾ ਕਿ ਅਸੀਂ ਮੱਥਾ ਟੇਕ ਕੇ ਜਿਵੇਂ ਨੀਚੇ ਆ ਜਾਂਦੇ ਹਾਂ। ਮੱਥਾ ਟੇਕਣ ਤੋਂ ਬਾਅਦ ਮੇਰੇ ਹਿਸਾਬ ਨਾਲ ਘੰਟਾ ਡੇਢ ਲੱਗ ਗਿਆ ਸੀ। ਫਿਰ ਉਸ ਤੋਂ ਬਾਅਦ ਮੈਂ ਆਹ ਨੀਚੇ ਵਾਲੀਆਂ ਪੌੜੀਆਂ ਉਤਰਦਿਆਂ, ਪਹਿਲਾਂ ਮੈਂ ਆਈ ਸੀ ਦੂਸਰੇ ਸਾਈਡ ਤੋਂ। ਇਹ ਹੈਗਾ ਐਗਜ਼ਿਟ, ਜਿੱਥੇ ਸਾਡੀ ਪਾਰਕਿੰਗ ਦਾ ਸਿੱਧਾ ਰਸਤਾ ਜਾਂਦਾ। ਉਹ ਸਾਹਮਣੇ ਬਣੇ ਹੋਏ ਆ ਵਾਸ਼ਰੂਮ, ਇਹ ਪਾਰਕਿੰਗ 'ਚ ਹੀ ਬਣੇ ਹੋਏ ਆ। ਇਹਦੀਆਂ ਦੋ ਪਾਰਕਿੰਗਸ ਆ, ਇੱਕ ਉੱਧਰਲੇ ਪਾਸੇ ਜਾਂਦੀ ਜਿਹੜਾ ਫੀਲਡਗੰਜ ਦਾ ਰਸਤਾ ਆਉਂਦਾ, ਇੱਕ ਇੱਧਰਲੇ ਪਾਸੇ ਆਉਂਦੀ ਜਿਹੜੇ ਬ੍ਰਿਜ ਵਾਲੇ ਪਾਸੇ ਆਉਂਦੀ ਹੈ। ਤੇ ਮੈਂ ਇੱਧਰੋਂ ਬ੍ਰਿਜ ਵਾਲੇ ਪਾਸੇ ਆਈ ਸੀਗੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਨਾ ਨਾ ਭੁੱਲੋ।